ਸਾਬ ਕੋਰਟ ਚ ਆਏ ਹੋ ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ ਚ ਆਏ ਹੋ ਜੀ ਬੇਟਾ ਇਹਨਾਂ ਕੁਛ 2-2.5 ਸਾਲ ਹੋ ਗਏ ਉਹਨਾਂ ਸ਼ੁਭਲੀਪਤੇ ਹੁੰਦੇ ਆ ਉਹਦੇ ਗਾਣੇ ਚੋਰੀ ਕੀਤੇ ਸੀ ਜਿਹੜੇ ਮੁੰਡਿਆਂ ਦੇ ਨਾਲ ਕੰਮ ਕਰਦੇ ਸੀ ਕਨਵਰ ਗਰੇਵਾਲ ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ ਉਹਨਾਂ ਨੇ ਇੱਕ ਹੋਕਮਾਫਨਾ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ ਤੇ ਉਹਨਾਂ ਨੇ ਉਹ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਉਹਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀ ਜਿਹੜੇ ਨਾਮ ਦਾ ਗਾਣਾ ਅਲਚੈਪੋ ਅੱਛਾ ਜੀ ਤਾਂ ਜਦੋਂ ਉਹਦੋਂ ਅਸੀਂ ਮੈਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਇੱਥੇ ਆਈ ਸੀਗੇ ਗੁਰੂ ਘਰ ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਇੱਕ ਦੋ ਜਮਾਨਤਾਂ ਲੈ ਕੇ ਭੱਜ ਗਏ ਇੱਕ ਦੋ ਪੇਸ਼ ਹੀ ਨਹੀਂ ਹੋਏ ਜਿਹੜੇ ਕੈਨੇਡਾ ਨੂੰ ਡਾ ਬੈਠਾ ਜਿਹੜਾ ਕਨਵਰਟਰ ਵਾਲਾ ਉਹ ਕੈਨੇਡਾ ਬੈਠਾ ਹੈ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਦੋ ਜਣੇ ਮੇਰੇ ਖਿਲਾਫ ਜ਼ਮਾਨਤ ਤੇ ਬਾਹਰ ਨੇ ਉਹ ਕੇਸ ਬਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਕਿ ਮੈਂ ਅੱਜ ਉਸੇ ਦੇ ਸੰਬੰਧ ਚ ਆਪਣੇ ਜਿਹੜੇ ਬਿਆਨ ਦਰਜ ਕਰਉਣਾ ਆਇਆ ਸੀਗਾ ਇਥੇ ਮਾਂਜੋਕ ਅਦਾਲਤ ਦੇ ਵਿੱਚ ਉਹਦੀ ਗਵਾਹੀ ਹੋ ਗਈ ਜਾਂਦੇ ਨਹੀਂ ਗਵਾਹੀ ਨਹੀਂ ਸੀ ਰਾਜੀ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ ਮੈਂ ਤਾਂ ਮੇਥੋਂ ਪਹੁੰਚਿਆ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ ਤਾਂ ਮੈਂ ਹੁਣ ਦੇ ਚਸਪੀ ਲਈ ਆਪੇ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ ਜਿਵੇਂ ਜਿਵੇਂ ਕੋਈ ਸੰਮਨ ਆਉਂਦਾ ਹੈ ਜਾਂ ਉਹਦੇ ਤੇ ਅੱਗੇ ਜੋ ਕਰ ਰਹੀ ਹੁੰਦੀ ਹੈ ਉਹ ਬੰਦੀ ਕਰ ਵੀ ਕਰਾਂ ਸਿੱਧੂ ਬਾਜੀ ਤਾਂ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਈ ਹੋਏ ਨੇ ਤੇ ਕਦੋਂ-ਕਦੋਂ ਰਿਲੀਜ਼ ਕਰਾਂਗੇ ਤੁਹਾਡੇ ਸਾਹਮਣੇ ਆਸੀਂ ਉਹਨਾਂ ਦੇ 6-7 ਗਾਣੇ ਉਹਨਾਂ ਦੇ ਜਾਣ ਤੋਂ ਬਾਅਦ ਕਰ ਚੁੱਕੇ ਆ ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱੜਦੇ ਰਵਾਂਗੇ ਕੁਝ ਕੰਪਲੀਟ ਪਏ ਨੇ ਕੁਝ ਹਾਲੇ ਤਿਆਰ ਕਰਨ ਵਾਲੇ ਵੀ ਨੇ ਥੋੜਾ ਬਹੁਤ ਬਾਕੀ ਹੈ ਕਿਸੇ ਦਾ ਥੋੜਾ ਮਿਊਜ਼ਿਕ 'ਚ ਕਮੀ ਹੈ ਕੋਈ ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹੈ ਹਲੇ ਕਿੰਨੇ ਕਾਣੇ ਪਏ ਸਰ ਜੇ ਮੈਂ ਅਗਜਤ ਗਿਣਤੀ ਕਰਾਂ ਤਾਂ ਸ਼ਾਇਦ ਪਰ ਕਾਫੀ ਪਿਆ ਹੈ ਚਲੋ ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ ਬਾਕੀ ਉਹਦਾ ਫੋਲੋਗ੍ਰਾਮ ਤਿਆਰ ਹੋ ਜੂਗਾ ਫਾਈਨਲ ਡਬਿੰਗ ਵੈਰਾ ਹੋ ਚੁੱਕੀ ਸਾਰਿਆਂ ਦੀ ਬਿਲਕੁਲ ਬਿਲਕੁਲ ਬਾਕੀ ਥੋੜਾ ਮੋੜੇ ਦਾ ਕੰਮ ਹੋ ਕਰਦੇ ਨੇ ਟੀਮ ਸਾਡੀ ਰਸ ਬਹੁਤ ਅੱਛਾ ਮਿਲ ਰਿਹਾ ਜੀ ਬਹੁਤ ਬਹੁਤ ਵਧੀਆ ਤੇਰੇ ਸਾਹਮਣੇ ਮਤਲਬ ਹੁਣ 1 ਕਰੋੜ ਦੇ ਦੋ ਐਲਬਮਾਂ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ ਤੇ ਪਰੰਤੂ ਐਲਫਾ ਹਮਦਮਤ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਬਾਕੀ ਉਹਦੇ ਕੰਪੀਟੀਟਰ ਕਿੱਥੇ ਹੈ ਥੈਂਕ ਯੂ ਇਹ ਗਾਣੇ ਜੋ ਲੀਕ ਕੀਤੇ ਐ ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਐਸ ਵੀ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕੌਨਸਪੀਰੇਸੀ ਦੇ ਅਧੀਨ ਪਹਿਲਾ ਰੰਜਿਸ਼ ਰੱਖੀ ਉਸੇ ਰੰਜਿਸ਼ ਨੂੰ ਪਹਿਲਾ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ ਇਹ ਪਹਿਲਾਂ ਵੀ ਸਾਡੇ ਦੁਸ਼ਮਣ ਸੀ ਇਹ ਅੱਜ ਵੀ ਸਾਡੇ ਦੁਸ਼ਮਣ ਨੇ ਔਰ ਬੇਟੇਂ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾ ਵਰਤੀ ਜਾ ਵੀ ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮਤਾਂਕ ਬਣਦੀ ਸਜ਼ਾ ਜਰੂਰ ਠੀਕ ਠੀਕ ਥੋੜਾ ਅੱਗੇ ਹਲੋ ਹੇ ਨਹੀਂ ਨਹੀਂ ਪਹਿਲਾ ਅਜੇ ਜਿੱਦਾਂ ਕੋਈ ਹਾਈ ਕਮਾਂਡ ਦਾ ਹਲੇ ਮੇਰਾ ਕੋਈ ਹਲੇ ਤੱਕ ਤਾਂ ਕੋਈ ਬੰਦ ਨਹੀਂ ਹੈ ਜੇ ਕੋਈ ਜਿੱਦਾਂ ਦਾ ਕੋਈ ਹਾਈ ਕਮਾਂਡ ਵੱਲ ਹੁਕਮ ਮਿਲਦਾ ਤਾਂ ਜਰੂਰ ਕਰਾਂਗਾ ਸਿੱਧੂ ਸਾਹਿਬ ਫਰਸਟ ਕੀ ਹੈ ਤੁਸੀਂ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਇਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੱਠਜੋੜ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ ਬੇਟਾ ਇਹ ਹਰੇਕ ਸਟੇਟ ਦੀ ਆਪਣੀ ਸਿਚੁਏਸ਼ਨ ਹੁੰਦੀ ਹੈ ਇਹਦੇ ਉੱਤੇ ਮੈਂ ਕੋਈ ਮਤਲਬ ਬਿਆਨ ਦੇਣ ਦੇ ਆਪਣੇ ਆਪ ਨੂੰ ਕਾਬਿਲ ਨਹੀਂ ਮੰਨਦਾ ਕਿਉਂਕਿ ਉਹਨਾਂ ਨੇ ਆਪਣੀ ਜੋ ਉਹਨਾਂ ਦੀ ਸਿਆਸੀ ਕੰਡੀਸ਼ਨ ਹੈ ਨਾ ਉਹਦੇ ਹਿਸਾਬ ਨਾਲ ਉਹਦਾ ਸਾਫ ਫੈਸਲਾ ਜਾਂ ਉੱਥੋਂ ਦੀ ਲੀਡਰਸ਼ਿਪ ਹੈ ਜਿਹੜੀ ਹਾਈ ਕਮਾਂਡ ਹੈ ਉਹਦਾ ਫੈਸਲਾ ਹੈ ਪਰ ਫੈਸਲਾ ਜੋ ਵੀ ਹੋਊਗਾ ਅਸੀਂ ਮੇਰੇ ਨਾਲ ਆ ਠੀਕ ਹੈ